ਜਿਹੜੇ ਲੋਕ ਜਾਂ ਮਰਦ ਇਹ ਗੱਲ ਕਹਿੰਦੇ ਨੇ ਵੀ ਔਰਤਾਂ ਸਾਰਾ ਦਿਨ ਕਰਦੀਆਂ ਕੀ ਨੇ, ਦੋ ਰੋਟੀਆਂ ਹੀ ਨੇ, ਪਕਾ ਲੀਆਂ ਤੇ ਖਾ ਲੀਆਂ, ਹਨਾ, ਉਹ ਇਹ ਵੀਡਿਓ ਪੂਰੀ ਜ਼ਰੂਰ ਦੇਖ ਕੇ ਜਾਇਓ, ਠੀਕ ਹੈ ਜੀ, ਐਂਡ ਤੱਕ, ਤੇ ਬਾਅਦ ਚੋਂ ਕਮੈਂਟ ਕਰਕੇ ਦੱਸਿਓ ਵੀ ਔਰਤਾਂ ਕੀ ਕਰਦੀਆਂ ਨੇ। ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? I hope so ਕਿ ਸਾਰੇ ਜਣੇ ਬਹੁਤ ਵਧੀਆ ਤੇ ਤੰਦਰੁਸਤ ਚੜ੍ਹਦੀ ਕਲਾ 'ਚ ਹੋਵੋਗੇ। ਤੇ ਲਓ ਜੀ, ਅੱਜ ਆਪਾਂ ਸ਼ੇਅਰ ਕਰਨ ਲੱਗੇ ਹਾਂ ਕਿਚਨ ਕਲੀਨਿੰਗ ਦਾ ਵਲੌਗ, ਜੋ ਕਿ ਦੀਵਾਲੀ ਦੇ ਰਿਗਾਰਡਿੰਗ ਸੀ। ਪਹਿਲਾਂ ਆਪਣੇ ਦੋ ਵਲੌਗ ਆ ਚੁੱਕੇ ਨੇ, ਇੱਕ ਸਟੋਰ ਦੀ ਸਫਾਈ ਦਾ ਤੇ ਇੱਕ ਆਇਆ ਸੀ ਆਪਣਾ ਦੁਕਾਨ ਦੀ ਸਫਾਈ ਦਾ, ਤੇ ਉਹ ਤੁਸੀਂ ਪਿੱਛੇ ਜਾ ਕੇ ਦੇਖ ਸਕਦੇ ਹੋ। ਤੇ ਅੱਜ ਆਪਾਂ ਕਰਨੀ ਹੈ ਡੀਪ ਕਲੀਨਿੰਗ ਕਿਚਨ ਦੀ, ਠੀਕ ਹੈ ਜੀ। ਤੇ ਬਿਲਕੁਲ ਸੜਕ ਦੇ ਉੱਪਰ ਘਰ ਹੈ ਤੇ ਘਰ ਸੜਕ ਦੇ ਉੱਪਰ ਹੋਣ ਕਰਕੇ ਬਹੁਤ ਜ਼ਿਆਦਾ ਗੰਦ ਆਉਂਦਾ, ਬਹੁਤ ਜ਼ਿਆਦਾ ਡਸਟ ਆਉਂਦੀ ਹੈ। ਤੇ ਇੱਧਰ ਆਪਾਂ ਲਾਏ ਹੋਏ ਨੇ ਅੰਕਲ ਹੁਣੀ, ਇੱਥੇ ਆਪਣੇ ਲੱਗ ਰਹੀਆਂ ਨੇ ਲੋਕਿਟਾਂ। ਪਹਿਲਾਂ ਇਹ ਮਿੱਟੀ ਸਟਾ ਲਈ ਸੀ, ਫਿਰ ਮਿੱਟੀ ਚਕਾਈ, ਉਸ ਤੋਂ ਬਾਅਦ ਅੱਜ ਦਿਹਾੜੀ ਲੱਗੀ ਸੀਗੀ, ਅੱਧੀਆਂ ਕਿੱਟਾਂ ਲੱਗੀਆਂ। ਇਹ ਦੂਜੇ ਦਿਨ ਦੀ ਵੀਡੀਓ ਹੈ ਜਿੱਦਣ ਅਸੀਂ ਰਸੋਈ ਸਾਫ਼ ਕਰ ਰਹੇ ਸੀ। ਪੂਰੀਆਂ ਲੋਕਿਟਾਂ ਆਪਣੇ ਵਿਹੜੇ 'ਚ ਲੱਗ ਚੁੱਕੀਆਂ ਨੇ, ਠੀਕ ਹੈ ਜੀ। ਤੇ ਨਾਲੋਂ ਨਾਲ ਆਪਣਾ ਕੰਮਕਾਰ ਚੱਲ ਰਿਹਾ ਕਲੀਨਿੰਗ ਦਾ, ਕਿਉਂਕਿ ਡੀਪ ਕਲੀਨਿੰਗ ਲਈ ਬਹੁਤ ਲੇਟ ਕੰਮ ਹੋ ਰਿਹਾ, ਦੀਵਾਲੀ ਬਹੁਤ ਸਿਰ 'ਤੇ ਚੜ੍ਹੀ ਖੜ੍ਹੀ ਹੈ। ਤੇ ਉਸ ਤੋਂ ਬਾਅਦ ਇੱਥੇ ਡਸਟਿੰਗ ਇੰਨੀ ਜ਼ਿਆਦਾ ਕਰਨੀ ਪੈਂਦੀ ਹੈ, ਬਹੁਤ ਜ਼ਿਆਦਾ ਡਸਟ ਆਉਂਦੀ ਹੈ ਸੜਕ ਦੇ ਉੱਪਰ ਘਰ ਹੋਣ ਕਰਕੇ, ਠੀਕ ਹੈ ਜੀ। ਤੇ ਜਿਹੜੀਆਂ ਮੈਂ ਹੁਣ ਤੁਹਾਨੂੰ ਜਿਵੇਂ ਪਹਿਲਾਂ ਕਹਿ ਕੇ ਹਟੀ ਹਾਂ ਵੀ ਜਿਹੜੇ ਲੋਕ ਕਹਿੰਦੇ ਨੇ ਜੀ ਔਰਤਾਂ ਸਾਰਾ ਦਿਨ ਕਰਦੀਆਂ ਕੀ ਨੇ, ਔਰਤਾਂ ਨੂੰ ਬਹੁਤ ਕੰਮ ਹੁੰਦੇ ਨੇ ਘਰਾਂ ਦੇ ਵਿੱਚ। ਜਦੋਂ ਕੋਈ ਵੀ ਲਾ ਲਓ ਘਰ ਦੇ ਆਦਮੀ ਨੇ ਜਿਹੜੇ, ਉਹ ਆਪਣੇ ਕੰਮਾਂ ਕਾਰਾਂ 'ਤੇ ਜਾਂਦੇ ਨੇ, ਕੱਪੜਾ ਲੀੜਾ ਧੋਣਾ ਕਰਨਾ, ਚਾਹੇ ਦੋ ਜੀਅ ਹੋ, ਚਾਹੇ ਤੁਸੀਂ ਚਾਰ ਜੀਅ ਹੋ, ਚਾਹੇ ਦਸ ਜੀਅ ਹੋ, ਕੰਮ ਓਨੇ ਦਾ ਓਨਾ ਹੀ ਹੈ। ਕੋਈ ਵੀ ਜੇ ਦੋ ਜੀਅ ਹੋ ਤਾਂ ਤੁਸੀਂ ਇੱਕ ਕੌਲੀ 'ਚ ਸਬਜ਼ੀ ਬਣਾ ਕੇ ਨਹੀਂ ਖਾਣੀ ਅਤੇ ਜਾਂ ਇੱਕ ਪਲੇਟ 'ਚ ਆਟਾ ਗੁੰਨ ਕੇ ਨਹੀਂ ਖਾਣਾ। ਉਹ ਹਰ ਇੱਕ ਚੀਜ਼ ਲਈ ਵੱਡੀ ਚੀਜ਼ ਲੱਗਣੀ ਓ ਲੱਗਣੀ ਆ, ਭਾਂਡੇ ਟੀਂਡੇ ਸਭ ਮਾਂਜਣ ਵਾਲੇ ਹੋਣੇ ਹੀ ਨੇ, ਠੀਕ ਹੈ ਜੀ। ਇਹ ਨਾ ਕਿਹਾ ਕਰੋ ਵੀ ਦੋ ਜਣੇ ਹੋ ਜਾਂ ਤਿੰਨ ਜਣੇ ਹੋ, ਤੁਸੀਂ ਥੋੜ੍ਹੇ ਜਿਹੇ ਤਾਂ ਜੀਅ ਹੋ, ਤੁਹਾਨੂੰ ਕਿਹੜਾ ਕੋਈ ਕੰਮ ਹੈ। ਕੰਮ ਸਾਰੇ ਹੀ ਨੇ, ਕੱਪੜਾ ਲੀੜਾ ਧੋਣਾ, ਸਾਂਭਣਾ, ਕਰਨਾ, ਝਾੜੂ ਪੋਚੇ, ਭਾਂਡਾ ਟੀਂਡਾ ਸਾਂਭਣਾ, ਰੋਟੀ ਪਾਣੀ ਬਣਾਉਣਾ, ਹਰ ਇੱਕ ਕੰਮ ਜਿਹੜਾ ਜ਼ਰੂਰਤ ਦੇ ਹਿਸਾਬ ਨਾਲ ਉਹ ਕਰਨਾ ਹੀ ਪੈਂਦਾ, ਠੀਕ ਹੈ। ਆਪਾਂ ਇਹ ਨਹੀਂ ਕਹਿੰਦੇ ਵੀ ਉਹ ਕਰਨਾ ਪੈਂਦਾ ਤਾਂ ਕੋਈ ਅਹਿਸਾਨ ਹੈ, ਅਹਿਸਾਨ ਕਿਸੇ ਸਿਰ ਕਿਸੇ ਦਾ ਨਹੀਂ ਹੁੰਦਾ। ਜਿਹੜਾ ਘਰ ਦੀਆਂ ਔਰਤਾਂ ਦਾ ਕੰਮ ਹੈ, ਔਰਤਾਂ ਕਰਦੀਆਂ ਨੇ। ਬਾਕੀ ਆਦਮੀ ਆਪਣੇ ਕੰਮਾਂ ਕਾਰਾਂ 'ਤੇ ਜਾਂਦੇ ਨੇ, ਉਹ ਆਪਣਾ ਕੰਮ ਕਰਦੇ ਨੇ। ਉਹਨਾਂ ਨੂੰ ਇਹ ਲੱਗਦਾ ਵੀ ਬਸ ਔਰਤਾਂ ਨੇ ਘਰ ਦੇ ਵਿੱਚ ਕੁਛ ਨਹੀਂ ਕੀਤਾ, ਬਸ ਵੀ ਅਸੀਂ ਘਰੋਂ ਨਿਕਲੇ ਹਾਂ ਅਤੇ ਬਸ ਉਹ ਖਾ ਪੀ ਕੇ ਸੌਂ ਗਈਆਂ ਨੇ, ਹੋਰ ਉਹਨਾਂ ਨੇ ਘਰ ਦਾ ਕੋਈ ਕੰਮ ਨਹੀਂ ਕੀਤਾ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਜਿਹੜੇ ਅਸੀਂ ਖਿਲਾਰੇ ਪਾ ਕੇ ਜਾਂਦੇ ਹਾਂ ਵੀ ਉਹ ਸਾਡੇ ਆਉਂਦਿਆਂ ਨੂੰ ਸਾਂਭੇ ਹੁੰਦੇ ਨੇ, ਉਹ ਕਿੰਨੇ ਸਾਂਭੇ ਨੇ, ਠੀਕ ਹੈ ਜੀ। ਅਤੇ ਬਾਕੀ ਚਲੋ ਇਹ ਤਾਂ ਘਰ ਘਰ ਦੀ ਕਹਾਣੀ ਹੈ, ਚੱਲਦੀ ਹੀ ਰਹਿਣੀ ਹੈ। ਅਤੇ ਆ ਜਾਓ ਫਿਰ ਤੁਹਾਨੂੰ ਦਿਖਾਉਂਦੀ ਹਾਂ ਵੀ ਅੱਜ ਆਪਾਂ ਡੀਪ ਕਲੀਨਿੰਗ 'ਚ ਕੀ ਕੁਛ ਕੀਤਾ। ਅਤੇ ਇੱਧਰ ਕਿਉਂਕਿ ਆਪਣੇ ਲੱਗੇ ਹੋਏ ਸੀ ਅੰਕਲ ਹੁਣੀ ਦਿਹਾੜੀਦਾਰ ਜਿਹੜੇ ਨੇ, ਅਤੇ ਉਸ ਤੋਂ ਬਾਅਦ ਉਹਨਾਂ ਦੀ ਰੋਟੀ ਪਾਣੀ ਬਣਾਉਣੀ ਸੀ ਅਤੇ ਘਰ ਦੇ ਜਿਹੜੇ ਜੀ ਹੁਣ ਇਹ ਮੈਂ ਲਾਈ ਹੋਈ ਆਪਣੀ ਗਵਾਂਢਣ ਸਰਬੀ, ਅਤੇ ਉਸ ਤੋਂ ਬਾਅਦ ਗੁੰਜਨ ਲੱਗੀ ਹੋਈ ਆਪਣੀ ਹਾਊਸ ਹੈਲਪਰ, ਕਿਉਂਕਿ ਮੈਂ ਇਹਨਾਂ ਨੂੰ ਤਾਂ ਲਾਇਆ ਸੀ, ਮੈਨੂੰ ਰੋਟੀ ਪਾਣੀ ਦਾ ਵੀ ਕੰਮ ਸੀ ਅਤੇ ਹੋਰ ਵੀ ਕੰਮ ਸੀ। ਮੈਨੂੰ ਪਤਾ ਸੀ ਵੀ ਸ਼ਾਮ ਨੂੰ ਜਿਹੜਾ ਕੰਮ ਹੋਰ ਜ਼ਿਆਦਾ ਯਾਨੀ ਕਿ ਐਡਜਸਟ ਕਰਨਾ ਅਤੇ ਸਾਰੀਆਂ ਚੀਜ਼ਾਂ ਸੈੱਟ ਕਰਨੀਆਂ ਹੁੰਦੀਆਂ ਨੇ, ਉਹ ਮੈਨੂੰ ਕਰਨਾ ਪੈਣਾ ਬਾਅਦ ਚੋਂ। ਅਤੇ ਕੁਛ ਸਾਰਾ ਦਿਨ ਉਵੇਂ ਵੀ ਭੱਜ ਦੌੜ ਹੋ ਜਾਂਦੀ ਹੈ, ਇਸ ਕਰਕੇ ਮੈਂ ਸਰਬੀ ਨੂੰ ਵੀ ਬੁਲਾ ਲਿਆ ਸੀ ਤਾਂ ਜੋ ਮੇਰਾ ਕੰਮ ਛੇਤੀ ਨਿਬੜ ਜੇ, ਕਿਉਂਕਿ ਜੇ ਮੈਂ ਇੱਥੇ ਭਾਂਡੇ ਮਾਂਜਣ ਬੈਠ ਜਾਂਦੀ ਤਾਂ ਮੇਰੇ ਰੋਟੀ ਪਾਣੀ ਦਾ ਕੰਮ ਅਤੇ ਹੋਰ ਕੰਮ ਰਹਿ ਜਾਣੇ ਸੀਗੇ। ਇਸ ਕਰਕੇ ਮੈਂ ਸਰਬੀ ਨੂੰ ਗੁੰਜਨ ਦੇ ਨਾਲ ਲਾਇਆ ਅਤੇ ਉਹਨਾਂ ਨੇ ਆਪਣਾ ਕਲੀਨਿੰਗ ਦਾ ਇਹ ਵਾਲਾ ਕੰਮ ਕੀਤਾ। ਅਤੇ ਸਾਰੇ ਡੱਬੇ ਵਗੈਰਾ ਆਪਾਂ ਜਿੰਨੀ ਰਸੋਈ ਦਾ ਸਮਾਨ ਸੀਗਾ ਅੰਦਰ, ਉਹ ਸਾਰਾ ਇੱਕ ਵਾਰ ਕੱਢ ਲਿਆ ਸੀ। ਅਤੇ ਉਸ ਤੋਂ ਬਾਅਦ ਹੁਣ ਆਪਾਂ ਕਰਾਂਗੇ ਕਲੀਨਿੰਗ, ਕਿਉਂਕਿ ਬਹੁਤ ਜ਼ਿਆਦਾ ਗਾਹ ਪਿਆ ਹੋਇਆ ਰਸੋਈ ਦੇ ਵਿੱਚ। ਇੱਕ ਤਾਂ ਚੂਹੀਆਂ ਬਹੁਤ ਗੰਦ ਪਾਉਂਦੀਆਂ ਨੇ, ਇੱਕ ਡਸਟ ਬਹੁਤ ਜ਼ਿਆਦਾ ਆਉਂਦੀ ਹੈ। ਬਿਲਕੁਲ ਰੋਡ ਦੇ ਉੱਪਰ ਕੰਧ ਲੱਗਦੀ ਹੈ ਆਪਣੀ, ਜਿਹੜੀਆਂ ਖਿੜਕੀਆਂ ਖੁੜਕੀਆਂ ਆਪਣੇ ਰੱਖੇ ਹੋਏ ਨੇ ਰੋਸ਼ਨਦਾਨ ਵਗੈਰਾ, ਉਹ ਬਿਲਕੁਲ ਰੋਡ ਵਾਲੀ ਸਾਈਡ ਨੇ ਅਤੇ ਇਸ ਕਰਕੇ ਡਸਟ ਵਗੈਰਾ ਬਹੁਤ ਜ਼ਿਆਦਾ ਆਉਂਦੀ ਹੈ। ਅਤੇ ਉਸ ਤੋਂ ਬਾਅਦ ਆਪਾਂ ਇੱਥੇ ਸਾਰਾ ਸਮਾਨ ਪਹਿਲਾਂ ਇੱਕ ਵਾਰ ਬਾਹਰ ਕਢਵਾ ਲਿਆ ਮੈਂ, ਅਤੇ ਸਾਰੀਆਂ ਚੀਜ਼ਾਂ ਨੂੰ ਮਤਲਬ ਜਿਹੜੀਆਂ ਭਿਉਣ ਵਾਲੀਆਂ ਸੀ ਉਹ ਭਿਉਂਤੀਆਂ ਸੀ ਇਹਨਾਂ ਨੇ। ਇੱਕ ਵਾਰ ਦਾਬੜਾ ਜਾਂ ਟੱਬ ਇੱਕ ਵਾਰ ਭਰ ਲਿਆ ਸੀ ਉਹਨਾਂ ਨੇ ਪਾਣੀ ਦਾ ਚੰਗੀ ਤਰ੍ਹਾਂ ਅਤੇ ਨਾਲ ਪਾਈਪ ਚੱਲ ਰਹੀ ਸੀ। ਇੱਧਰ ਆਪਾਂ ਬਣਾ ਰਹੇ ਸੀ ਪ੍ਰਸ਼ਾਦਾ, ਜਿਹੜਾ ਲੱਗੇ ਹੋਏ ਨੇ ਇਹਨਾਂ ਜੀਆਂ ਲਈ, ਸਭ ਨੇ ਪ੍ਰਸ਼ਾਦਾ ਛਕਣਾ ਅਤੇ ਆਪਾਂ ਵੀ ਛਕਣਾ ਅਤੇ ਬੇਟਾ ਵੀ ਆਉਣ ਵਾਲਾ ਸਕੂਲੋਂ, ਉਹਨੇ ਵੀ ਛਕਣਾ, ਠੀਕ ਹੈ ਜੀ। ਅਤੇ ਆਪਾਂ ਮੈਂ ਸਾਰਾ ਸਮਾਨ ਇੱਕ ਵਾਰ ਕਢਵਾ ਕੇ ਪ੍ਰਸ਼ਾਦਾ ਤਿਆਰ ਕੀਤਾ ਅਤੇ ਉਸ ਤੋਂ ਬਾਅਦ ਸਾਰਿਆਂ ਨੇ ਰੋਟੀ ਪਾਣੀ ਖਾਧੀ ਅਤੇ ਫਿਰ ਅਸੀਂ ਲੱਗ ਗਏ ਸੀ ਆਪਣੇ ਕੰਮਾਂ ਕਾਰਾਂ 'ਤੇ। ਉਹਨਾਂ ਨੇ ਸਾਰੇ ਭਾਂਡੇ ਭੂੰਡੇ ਮਾਂਜ ਕੇ ਆਪਣਾ ਮੰਜੀਆਂ 'ਤੇ ਰੱਖਤੇ ਸੀਗੇ ਤਾਂ ਜੋ ਸੁੱਕ ਜਾਣ। ਡੱਬਿਆਂ ਨੂੰ ਚੰਗੀ ਤਰ੍ਹਾਂ ਨਾਲ ਗਰਮ ਸਰਫ, ਗਰਮ ਪਾਣੀ ਦੇ ਵਿੱਚ ਸਰਫ ਪਾ ਕੇ ਅਤੇ ਉਹਦੇ ਨਾਲ ਮਾਂਜੇ ਸੀਗੇ। ਸਾਰੇ ਡੱਬੇ ਵਗੈਰਾ ਤੁਸੀਂ ਦੇਖ ਸਕਦੇ ਹੋ ਇੱਥੇ ਰੱਖਤੇ ਨੇ, ਅਤੇ ਜਿਹੜੀਆਂ ਉਹਦੇ ਵਿੱਚ ਮਸਾਲੇ, ਦਾਲਾਂ ਵਗੈਰਾ, ਚਾਹ ਪੱਤੀ, ਚੀਨੀ ਜੋ ਵੀ ਸੀ ਉਹ ਪਲੇਟਾਂ 'ਚ ਅਤੇ ਥਾਲੀ 'ਚ ਆਪਾਂ ਕੱਢ ਕੇ ਪਹਿਲਾਂ ਰੱਖ ਲਿਆ ਸੀ, ਠੀਕ ਹੈ। ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਧੁੱਪ ਲਵਾ ਲਈ ਸੀ ਅਤੇ ਬਾਕੀ ਇੱਧਰਲਾ ਆਪਣਾ ਕੰਮ ਵੀ ਨਾਲੋਂ ਨਾਲ ਚੱਲ ਰਿਹਾ। ਪੂਰੇ ਵਿਹੜੇ 'ਚ ਜਿੱਥੋਂ ਤੱਕ ਲੋਕੇਟਾਂ ਲਾਉਣੀਆਂ ਸੀ ਲੱਗ ਚੁੱਕੀਆਂ ਨੇ। ਉਸ ਤੋਂ ਬਾਅਦ ਇਹਨਾਂ ਨੇ ਖਿਲਾਰਤਾ ਰੇਤਾ, ਪਰ ਇਹਨਾਂ ਨੇ ਸਾਡਾ ਕੰਮ ਬਹੁਤ ਜ਼ਿਆਦਾ ਖਰਾਬ ਕੀਤਾ। ਥੋੜ੍ਹੀ ਜਿਹੀ ਡਸਟ ਸਾਡੇ ਭਾਂਡਿਆਂ 'ਤੇ ਵੀ ਆ ਰਹੀ ਸੀ। ਅਤੇ ਉਸ ਤੋਂ ਬਾਅਦ ਰੋਸ਼ਨ ਜਿਹੜਾ ਆਪਣਾ ਰੋਸ਼ਨਦਾਨ ਪੱਖੀ ਵਾਲਾ ਮੋਹਰਾ ਸੀ ਉਹ ਸਾਫ਼ ਕਰਵਾਇਆ, ਕਿਉਂਕਿ ਇਹ ਪਤਲੀਆਂ ਪਤਲੀਆਂ ਜਿਹੀਆਂ ਹੈਗੀਆਂ ਨੇ, ਇਹਨਾਂ ਨੂੰ ਉੱਪਰ ਪੌੜੀ 'ਤੇ ਚੜ੍ਹਾਇਆ ਅਤੇ ਇਹਨਾਂ ਤੋਂ ਰੋਸ਼ਨਦਾਨ ਵਗੈਰਾ ਸਾਫ਼ ਕਰਵਾਇਆ, ਬਹੁਤ ਗੰਦ ਨਿਕਲਿਆ ਉੱਥੋਂ। ਉਸ ਤੋਂ ਬਾਅਦ ਆਪਾਂ ਆ ਗਏ ਸੀ ਸਾਰੇ ਭਾਂਡੇ ਟਿੰਡੇ ਧੋਵਾ ਧੋ ਕੇ ਰਸੋਈ ਦੇ ਵਿੱਚ, ਅਤੇ ਬਾਕੀ ਚਾਹ ਪਾਣੀ ਇੱਕ ਵਾਰ ਦੇ ਤਾ ਸੀ ਉਹਨਾਂ ਨੂੰ। ਫਿਰ ਉਸ ਤੋਂ ਬਾਅਦ ਆਪਾਂ ਲੱਗ ਗਏ ਸੀ ਕਿਚਨ ਅੰਦਰੋਂ ਕਲੀਨ ਕਰਨ, ਅਤੇ ਇੱਥੇ ਸਾਰੀ ਕਿਚਨ ਆਪਾਂ ਚੰਗੀ ਤਰ੍ਹਾਂ ਨਾਲ ਇੱਥੇ ਤੁਸੀਂ ਦੇਖ ਸਕਦੇ ਹੋ ਕਲੀਨ ਕੀਤੀ ਹੈ। ਅਤੇ ਲਓ ਜੀ, ਹੁਣ ਮੈਂ ਲਾਉਣ ਲੱਗੀ ਹਾਂ ਸਾਊਂਡ, ਅਤੇ ਤੁਸੀਂ ਦੇਖੋ ਵੀ ਆਪਾਂ ਕੀਤਾ ਕੀ ਕੀ ਹੈ। ਇਹ ਨਾ ਕਿਹਾ ਕਰੋ ਵੀ ਸਾਰਾ ਦਿਨ ਕਰਦੀਆਂ ਕੀ ਜੇ। ਅਤੇ ਬਾਕੀ ਰਹੀ ਗੱਲ ਇਹ ਵੀ ਡੀਪ ਕਲੀਨਿੰਗ, ਕਈ ਲੋਕੀ ਹੁਣ ਕਮੈਂਟ ਕਰਨਗੇ ਜਾਂ ਉਂਝ ਕਹਿਣਗੇ, ਲੈ ਅੱਜ ਦਾ ਦਿਨ ਇੰਨਾ ਕੁਛ ਕਰ ਲਿਆ, ਅੱਗੇ ਪਿੱਛੇ ਕਿਹੜਾ ਤੁਸੀਂ ਕਰਦੇ ਹੋ ਵੀ ਇੰਨਾ ਖਲਾਰਾ। ਸਾਲ ਦੇ ਵਿੱਚ ਦੋ ਤਿੰਨ ਵਾਰ ਕਿਚਨ ਡੀਪ ਕਲੀਨ ਹੋ ਜਾਂਦੀ ਹੈ ਸਾਡੀ, ਅਤੇ ਉਸ ਤੋਂ ਇਲਾਵਾ ਜਿਹੜੀ ਕਲੀਨਿੰਗ ਡੇਲੀ ਰੂਟੀਨ 'ਚ ਹੁੰਦੀ ਹੈ, ਹਫ਼ਤੇ ਬਾਅਦ, ਦਸ ਦਿਨਾਂ ਬਾਅਦ, ਮਹੀਨੇ ਬਾਅਦ ਹੁੰਦੀ ਆ, ਉਹ ਅਲੱਗ ਤੋਂ ਹੈ, ਠੀਕ ਹੈ ਜੀ। ਕਿਚਨ ਇੱਕ ਇਹੋ ਜਿਹੀ ਜਗ੍ਹਾ ਜਿੱਥੇ ਕਿਉਂਕਿ ਹਰ ਇੱਕ ਵਾਰ ਸਫਾਈ ਰੱਖਣੀ ਪੈਂਦੀ ਹੈ, ਮਿੰਟ ਮਿੰਟ ਬਾਅਦ ਸਫਾਈ ਰੱਖਣੀ ਪੈਂਦੀ ਹੈ ਅਤੇ ਕਾਫੀ ਜ਼ਿਆਦਾ ਕਲੀਨਿੰਗ ਕਰੀਦੀ ਆ, ਪਰ ਫਿਰ ਵੀ ਜਿਹੜੇ ਪ੍ਰੋਪਰ ਚੀਜ਼ਾਂ ਆਪਾਂ ਵਾਰ-ਵਾਰ ਨਹੀਂ ਛੇੜ ਸਕਦੇ, ਉਹਨਾਂ 'ਤੇ ਜ਼ਿਆਦਾ ਡਸਟ ਵਗੈਰਾ ਅਤੇ ਜ਼ਿਆਦਾ ਗੰਦ ਜੰਮ ਜਾਂਦਾ। ਇਸ ਕਰਕੇ ਡੀਪ ਕਲੀਨਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ। ਅਤੇ ਲਓ ਜੀ, ਹੁਣ ਤੁਸੀਂ ਕਰੋ ਚੈੱਕ, ਮੈਂ ਲਾਉਣ ਲੱਗੀ ਅੱਗੇ ਸਾਊਂਡ, ਅਤੇ ਪੂਰੀ ਵੀਡੀਓ ਜ਼ਰੂਰ ਦੇਖਿਓ, ਅੱਗੇ ਜਾ ਕੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਆਪਾਂ ਸੈਟਿੰਗ ਕੀਤੀ ਹੈ ਕਿਚਨ ਦੀ। ਇਹ ਆਪਣੀ ਨਾਨ ਮੋਡੂਲਰ ਕਿਚਨ।
ਤੇ ਪਿੰਡਾਂ ਦਾ ਹਿਸਾਬ ਕਿਤਾਬ ਐਵੇਂ ਦਾ ਹੀ ਹੈ। ਤੇ ਅੱਜ ਕੱਲ੍ਹ ਬਹੁਤ ਕੁਛ ਹੋ ਗਿਆ, ਕੰਚ ਵਗੈਰਾ, ਰੈਕ ਰੂਕ ਸਭ ਕੁਛ ਲੱਗ ਗਏ ਨੇ। ਚਲੋ ਜਦੋਂ ਪਰਮਾਤਮਾ ਦੀ ਇੱਛਾ ਹੋਈ ਆਪਾਂ ਉਹ ਵੀ ਲਵਾ ਲਾਂਗੇ, ਵਾਹਿਗੁਰੂ ਕਿਰਪਾ ਕਰਨ। ਤੇ ਹੁਣ ਇਹਦੇ 'ਚ ਸੈਟਿਸਫਾਈ ਹਾਂ ਆਪਾਂ, ਬਹੁਤ ਵਧੀਆ ਹੈ, ਸੋਹਣੀ ਸੁਨੱਖੀ ਹੈ ਕਿਚਨ ਮੇਰੀ। ਤੇ ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਇਹਨੂੰ ਕਿਵੇਂ ਕਰਾਂਗੇ ਕਲੀਨ, ਤੇ ਉਸ ਤੋਂ ਬਾਅਦ ਵਾਲਪੇਪਰ ਵੀ ਲਾਉਣਾ ਹੈ ਸੈਲਫ ਦੇ ਉੱਪਰ, ਉਹ ਵੀ ਤੁਸੀਂ ਵੀਡੀਓ ਜ਼ਰੂਰ ਦੇਖਿਓ। ਤੇ ਲਓ ਜੀ, ਹੁਣ ਕਰਦੇ ਹਾਂ ਅੱਗੇ check video.
Under the boughs where the shadows play, the wind hums songs at the break of day. Whispering pines, secrets untold, carrying tales only the forest holds. Moonlight spills the velvet dark, etching patterns, leaving its mark. The roots stretch deep, the earth's gentle sigh, a lullaby sung to the open sky. Oh, whispering pines, sing me your tune, caught in the rhythm of the stars and the moon. Teach me the language of rustling leaves, stories that linger on the breath of the breeze. The dawn paints gold on the mountain's crown, while rivers whisper truths as they flow down. Their songs entwined with the trees that stand, knotted in time by nature's hand. Each echoing step on the forest floor opens a world through an ancient door. The silence alive, yet brimming with sound. In the arms of solitude I am found. Oh, whispering Sing me your tune, caught in the rhythm of the stars and the moon. Teach me the language of rustling leaves.
ਲਓ ਜੀ, ਕਿਚਨ ਹੋ ਗਈ ਆਪਣੀ ਪੂਰੀ ਕਲੀਨ ਤੇ ਤੁਸੀਂ ਇੱਥੇ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਆਪਾਂ ਕਲੀਨ ਕੀਤੀ ਹੈ। ਤੇ ਹੁਣ ਆਪਾਂ ਇੱਥੇ ਲਾਵਾਂਗੇ ਵਾਲਪੇਪਰ। ਇੱਕ ਵਾਰ ਸਲਫਾਂ ਵਗੈਰਾ ਸਾਰੀਆਂ ਕਰ ਲਾਂਗੇ ਸਾਫ਼, ਚੰਗੀ ਤਰ੍ਹਾਂ ਸੁਕਾ ਲਿਆ ਸਾਰਾ ਕੁਛ। ਤੁਸੀਂ ਵੇਖ ਲਿਆ ਪਿੱਛੇ ਵੀਡੀਓ ਦੇ ਵਿੱਚ ਕਿਵੇਂ ਆਪਾਂ ਧੋਤੀ ਹੈ ਕਿਚਨ। ਇੱਕ ਵਾਰ ਤਾਂ ਸਾਲ ਦੇ ਵਿੱਚ ਧੋਣੀ ਹੀ ਧੋਣੀ ਹੁੰਦੀ ਹੈ ਤੇ ਕਈ ਵਾਰ ਦੋ ਤਿੰਨ ਵਾਰ ਵੀ ਧੋਣੀ ਪੈ ਜਾਂਦੀ ਹੈ, ਕਿਉਂਕਿ ਜਦੋਂ ਆ ਮੌਸਮ ਚੇਂਜ ਹੁੰਦਾ, ਫਸਲਾਂ ਵਗੈਰਾ ਆਉਂਦੀਆਂ ਨੇ ਪੱਕ ਕੇ, ਤਾਂ ਉਸ ਟਾਈਮ ਟਰਾਲੀਆਂ ਵਗੈਰਾ, ਟਰੈਕਟਰ, ਕਈ ਇੱਥੋਂ ਚੀਜ਼ਾਂ ਲੰਘਦੀਆਂ ਨੇ, ਤਾਂ ਉਦੋਂ ਵੀ ਡਸਟ ਬਹੁਤ ਜ਼ਿਆਦਾ ਹੋ ਜਾਂਦੀ ਹੈ ਤੇ ਇਸ ਕਰਕੇ ਉਦੋਂ ਵੀ ਕਈ ਵਾਰ ਕਲੀਨਿੰਗ ਕਰਨੀ ਪੈ ਜਾਂਦੀ ਹੈ ਐਵੇਂ ਧੋ ਕੇ। ਤੇ ਡੀਪ ਕਲੀਨਿੰਗ ਤਾਂ ਆਪਾਂ ਧੋ ਕੇ ਕਰਦੇ ਹੁੰਦੇ ਹਾਂ ਤੇ ਜਿਹੜੀ ਉਂਝ ਕਲੀਨਿੰਗ ਹੁੰਦੀ ਰਹਿੰਦੀ ਉਹ ਹੁੰਦੀ ਰਹਿੰਦੀ ਹੈ। ਤੇ ਕਿਉਂਕਿ ਸੈਲਫ ਆਪਣੀ ਸੀਮੈਂਟਡ ਹੈ, ਇਸ ਕਰਕੇ ਆਪਾਂ ਇੱਥੇ ਫਲਿੱਪਕਾਰਟ ਤੋਂ ਮੰਗਾਇਆ ਸੀ ਵਾਲਪੇਪਰ। ਜੇ ਤੁਸੀਂ ਕਹੋਗੇ ਤਾਂ ਲਿੰਕ ਪ੍ਰੋਵਾਈਡ ਕਰ ਦਾਂਗੇ, ਬਹੁਤ ਵਧੀਆ ਰਹਿੰਦਾ ਇਹ। ਤੇ ਮੈਂ ਪਹਿਲਾਂ ਵੀ ਤੁਸੀਂ ਦੇਖ ਸਕਦੇ ਹੋ ਮੇਰੀ ਸੈਲਫ 'ਤੇ ਵਾਈਟ ਕਲਰ ਦਾ ਵਾਈਟ ਵਾਲਪੇਪਰ ਲੱਗਾ ਹੋਇਆ ਸੀ, ਉਹ ਵੀ ਬਹੁਤ ਸੋਹਣਾ ਹੰਢਿਆ ਸੀ। ਤੇ ਉਸ ਤੋਂ ਬਾਅਦ ਦੋ ਕੁ ਵਾਰ ਮੈਂ ਪਹਿਲਾਂ ਲਾ ਲਿਆ ਤੇ ਇਹ ਤੀਜੀ ਵਾਰ ਹੁਣ ਮੈਂ ਮੰਗਾਇਆ ਸੀ। ਇਹ ਬਰਾਊਨ ਮੈਂ ਵੈਸੇ ਬੈੱਡ ਵਾਸਤੇ ਮੰਗਾਇਆ ਸੀ, ਉੱਥੇ ਮੈਨੂੰ ਕੋਈ ਲੋੜ ਸੀ ਤੇ ਫਿਰ ਮੈਂ ਸੋਚਿਆ ਵੀ ਉਸ ਦਿਨ ਵੀ ਵਧੀਆ ਨਹੀਂ ਲੱਗ ਰਹੀ ਸੈਲਫ, ਵੀ ਇਹ ਇੱਥੇ ਹੀ ਅਰੇਂਜ ਕਰ ਦਿੰਦੇ ਹਾਂ ਤੇ ਨਾਲੇ ਇਹਦੇ ਨਾਲ ਮੈਚ ਵੀ ਕਰ ਜਾਏਗਾ। ਤੇ ਲੱਗ ਕੇ ਬਹੁਤ ਸੋਹਣਾ ਲੱਗ ਰਿਹਾ ਸੀ, ਤੁਸੀਂ ਦੇਖ ਸਕਦੇ ਹੋ। ਐਨ ਵਧੀਆ ਤਰੀਕੇ ਨਾਲ ਆਪਾਂ ਸਫਾਈ ਕਰ ਲਈ ਹੈ ਤੇ ਜਿਹੜੀ ਸਰਬੀ ਸੀ ਉਹਨੂੰ ਆਪਾਂ ਭੇਜਤਾ ਸੀ, ਸ਼ਾਮ ਪੈ ਗਈ ਸੀ ਇਸ ਕਰਕੇ, ਤੇ ਗੁੰਜਨ ਥੋੜ੍ਹਾ ਬਹੁਤਾ ਕੰਮ ਮੇਰੇ ਨਾਲ ਕਰਵਾ ਗਈ ਸੀ। ਤੇ ਉਸ ਤੋਂ ਬਾਅਦ ਫਿਰ ਆਪਾਂ ਦੋ ਤਿੰਨ ਘੰਟੇ ਲੱਗੇ ਰਹੇ ਹਾਂ ਸੈਟਿੰਗ ਵਗੈਰਾ ਕਰਨ, ਤੇ ਵਿੱਚ ਰੋਟੀ ਵੀ ਬਣਾਉਣੀ ਸੀ, ਫਿਰ ਰੋਟੀ ਪਾਣੀ ਬਣਾਇਆ, ਪਹਿਲਾਂ ਸੈਟਿੰਗਾਂ ਕੀਤੀਆਂ ਤੇ ਬਸ ਪੈਰਾਂ ਦੀ ਤੇ ਲੱਤਾਂ ਦੀ ਹੋ ਗਈ ਸੀ ਆਪਣੀ ਬੱਸ, ਤੇ ਬੁਰਾ ਹਾਲ ਸੀ। ਤੇ ਕਈ ਵਾਰ ਲੋਕ ਕਹਿ ਦਿੰਦੇ ਨੇ ਸਾਰਾ ਦਿਨ ਤੁਸੀਂ ਕੀਤਾ ਕੀ ਹੈ? ਬਾਈ ਜੀ, ਬਹੁਤ ਕੁਛ ਕਰੀਦਾ ਸਾਰਾ ਦਿਨ। ਇਹ ਨਾ ਕਹਿ ਦਿਆ ਕਰੋ ਵੀ ਜੇ ਤੁਸੀਂ ਚਲੇ ਜਾਂਦੇ ਹੋ ਤਾਂ ਬਸ ਅਸੀਂ ਲੈ ਕੇ ਚਾਦਰਾਂ ਸੌਂ ਗਏ ਹਾਂ। ਬਸ ਕੰਮ ਬਹੁਤ ਕਰਨੇ ਪੈਂਦੇ ਨੇ ਘਰਾਂ ਦੇ ਵਿੱਚ, ਘਰ ਐਵੇਂ ਨਹੀਂ ਸਾਂਭੇ ਜਾਂਦੇ, ਐਵੇਂ ਨਹੀਂ ਸਾਫ਼ ਸੁਥਰੇ ਰਹਿੰਦੇ। ਜੇ ਜਨਾਨੀਆਂ ਮਿਹਨਤ ਕਰਦੀਆਂ ਨੇ, ਔਰਤਾਂ ਮਿਹਨਤ ਕਰਦੀਆਂ ਨੇ ਘਰ ਦੇ ਉੱਪਰ, ਤਾਂ ਤਾਂ ਹੀ ਘਰ ਸਾਫ਼ ਸੁਥਰੇ ਅਤੇ ਤੁਹਾਨੂੰ ਆਣ ਕੇ ਸਵੱਛ ਮਿਲਦੇ ਨੇ। ਜਿੱਥੇ ਤੁਸੀਂ ਚੀਜ਼ਾਂ ਸਿੱਟ ਕੇ ਜਾਂਦੇ ਹੋ, ਤੁਸੀਂ ਆਣ ਕੇ ਦੁਬਾਰਾ ਦੇਖੋ ਤਾਂ ਤੁਸੀਂ ਦੇਖੋਗੇ ਵੀ ਕੀ ਹਾਲ ਹੁੰਦਾ ਉਸ ਚੀਜ਼ ਦਾ। ਠੀਕ ਹੈ ਜੀ, ਸਾਰਿਆਂ ਵਾਸਤੇ ਹੀ ਹੈ, ਕਿਸੇ ਇੱਕ ਵਾਸਤੇ ਨਹੀਂ। ਮੈਂ ਤਾਂ ਫੇਸ ਕਰਦੀ ਹਾਂ, ਮੈਨੂੰ ਪਤਾ ਹੈ, ਕਿਉਂਕਿ ਕਈ ਵਾਰ ਮੇਰੇ ਹਸਬੈਂਡ ਕਹਿ ਦਿੰਦੇ ਹੈ ਸਾਰਾ ਦਿਨ ਕੀਤਾ ਹੀ ਕੀ ਹੈ, ਦੋ ਰੋਟੀਆਂ ਹੀ ਸਨ, ਉਹੀ ਪਕਾਉਣੀਆਂ ਸਨ, ਪਕਾ ਕੇ ਖਾ ਲਈਆਂ ਨੇ, ਬਸ ਆਹੀ ਕੰਮ ਹੈ। ਵੀ ਬੰਦਾ ਪੁੱਛੇ ਵੀ ਜਿਹੜੇ ਕੱਪੜੇ ਲੀੜੇ ਲਾਹ ਕੇ ਜਾਂਦੇ ਹੋ ਧੋਣ ਵਾਲੇ, ਪ੍ਰੈਸ ਕਰਨ ਵਾਲੇ, ਹੋਰ ਸੌ ਚੀਜ਼ਾਂ ਹੁੰਦੀਆਂ ਨੇ ਘਰ ਦੇ ਵਿੱਚ, ਭਾਂਡੇ ਟੀਂਡੇ ਮਾਂਜਣ ਕਰਨ ਵਾਲੇ, ਉਹ ਕੌਣ ਮਾਂਜ ਕੇ ਜਾਂਦਾ? ਸਾਨੂੰ ਕਿਹੜਾ ਤੁਸੀਂ ਇੱਥੇ ਕੋਈ ਕੰਮ ਵਾਲੀ ਲਾ ਕੇ ਦਿੱਤੀ ਹੋਈ ਹੈ? ਠੀਕ ਹੈ, ਗੁੰਜਨ ਆ ਸਾਡੀ ਹੈਲਪਰ ਹੈ, ਉੱਪਰ ਰਹਿੰਦੀ ਹੈ। ਥੋੜ੍ਹਾ ਬਹੁਤਾ ਜਿਵੇਂ ਆਪਾਂ ਡੀਪ ਕਲੀਨਿੰਗ ਦਾ ਕੰਮ ਕਰਾਉਣਾ ਜਾਂ ਕੋਈ ਹੋਰ ਕੰਮ ਕਰਾਉਣਾ ਵੀ ਜਿਵੇਂ ਕਰ ਰਹੇ ਹਾਂ, ਕੋਈ ਆਇਆ ਗਿਆ, ਉਸ ਟਾਈਮ ਕੰਮ ਕਰਾਉਂਦੀ ਹੈ ਉਹ।
ਬਾਕੀ ਉਹ ਉੱਪਰ ਰਹਿੰਦੀ ਹੈ, ਉੱਪਰਲਿਆਂ ਦਾ ਕੰਮ ਕਰਦੀ ਹੈ ਅਤੇ ਬਹੁਤ ਹੈਲਪ ਕਰਦੀ ਹੈ ਸਾਡੀ। ਬਹੁਤ ਵਧੀਆ ਹੈ ਵੀ ਉਹਦੀ ਹੈਲਪ ਹੋ ਜਾਂਦੀ ਹੈ ਅਤੇ ਸਾਨੂੰ ਕੰਮ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਬਾਕੀ ਬਹੁਤ ਚੀਜ਼ਾਂ ਨੇ, ਜੇ ਔਰਤਾਂ ਨਾ ਕਰਨ ਤਾਂ ਘਰ ਦੀ ਐਸੀ ਦੀ ਤੈਸੀ ਹੋ ਜੇ। ਅਤੇ ਇਹ ਗੱਲ ਨਾ ਕਿਹਾ ਕਰੋ, ਥੋੜ੍ਹਾ ਜਿਹਾ ਮੋਟੀਵੇਟ ਕਰ ਦਿਆ ਕਰੋ ਅਗਲੀਆਂ ਨੂੰ ਵੀ ਹਾਂ ਭਾਈ ਤੁਸੀਂ ਅੱਜ ਆਹ ਕੰਮ ਕੀਤਾ, ਸ਼ੁਕਰ ਹੈ ਤੁਸੀਂ ਸੋਹਣਾ ਕੀਤਾ ਅੱਜ ਕੰਮ ਆ। ਨਾ, ਇਹ ਤਾਂ ਜ਼ਬਾਨ 'ਚੋਂ ਨਿਕਲਣਾ ਹੀ ਨਹੀਂ ਨਾ ਆਪਣੇ ਵੀ ਅਸੀਂ ਕਹਿ ਦਈਏ ਕਿਤੇ ਵੀ ਹਾਂ ਭਾਈ ਤੁਸੀਂ ਆਹ ਕੰਮ ਕੀਤਾ, ਤੁਹਾਡੀ ਸ਼ਾਬਾਸ਼। ਨਾ, ਇਹ ਗੱਲ ਕਿੱਥੇ ਅਸੀਂ ਕਹਿ ਸਕਦੇ ਹਾਂ, ਸਾਡੀ ਈਗੋ ਹਰਟ ਨਹੀਂ ਹੋ ਜੂਗੀ? ਬਸ ਚਲੋ ਭੈਣੋ, ਕੋਈ ਨਹੀਂ, ਤੁਸੀਂ ਆਪਣੇ ਕੰਮਾਂ ਕਾਰਾਂ 'ਤੇ ਲੱਗੀਆਂ ਰਿਹਾ ਕਰੋ। ਜਿਹਨੇ ਜੋ ਕਹਿਣਾ ਉਹਨੇ ਕਹੀ ਜਾਣਾ। ਆਪਾਂ ਕਿਹੜਾ ਕਿਸੇ ਨੂੰ ਦਿਖਾਉਣ ਲਈ ਕਰ ਰਹੇ, ਆਪਾਂ ਆਪਣੀ ਸੈਟਿਸਫੈਕਸ਼ਨ ਲਈ ਅਤੇ ਆਪਾਂ ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਣ ਲਈ ਇਹ ਕੰਮ ਕਰ ਰਹੇ ਹਾਂ ਅਤੇ ਕਰਦੇ ਰਹਾਂਗੇ ਜਦੋਂ ਤੱਕ ਆਪਣੇ ਹੱਡ ਪੈਰ ਚੱਲਦੇ ਨੇ, ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਹੱਡ ਪੈਰ ਚਲਾਈ ਰੱਖੇ। ਅਤੇ ਲਓ ਜੀ, ਇੱਥੇ ਸੈਟਿੰਗਾਂ ਤੁਸੀਂ ਦੇਖ ਸਕਦੇ ਹੋ ਪੂਰੀਆਂ ਜੋਰਾਂ ਸ਼ੋਰਾਂ 'ਤੇ ਚੱਲ ਰਹੀਆਂ ਨੇ ਅਤੇ ਤੁਸੀਂ ਕਰੋ ਚੈੱਕ। ਹੁਣ ਹੁਣ ਵੀ ਆਪਾਂ ਥੋੜ੍ਹਾ ਜਿਹਾ ਸਾਊਂਡ ਲਾਉਂਦੇ ਹਾਂ ਅਤੇ ਉਸ ਤੋਂ ਬਾਅਦ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਅਤੇ ਪੂਰੀ ਵੀਡੀਓ ਜ਼ਰੂਰ ਦੇਖ ਕੇ ਜਾਇਆ ਕਰੋ। ਜਿਹੜੇ ਵੀਰ ਭੈਣ ਭਰਾ ਸਾਰੇ ਨਵੇਂ ਆਉਂਦੇ ਨੇ ਚੈਨਲ 'ਤੇ, ਸਬਸਕ੍ਰਾਈਬ ਕਰਕੇ ਜਾਇਆ ਕਰੋ ਅਤੇ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਅਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਵੀਡੀਓ ਕਿਵੇਂ ਦੀ ਲੱਗਦੀ ਹੁੰਦੀ ਹੈ ਤੁਹਾਨੂੰ, ਅਤੇ ਹੋਰ ਕਿਸ ਟੋਪਿਕ 'ਤੇ ਤੁਸੀਂ ਵੀਡੀਓ ਚਾਹੁੰਦੇ ਹੋ, ਤਾਂ ਕੀ ਕੋਈ ਰੈਸਿਪੀ ਵਗੈਰਾ ਸ਼ੇਅਰ ਕਰਾਂ ਜਾਂ ਕੀ ਕਰਾਂ, ਮਤਲਬ ਉਸ ਤਰੀਕੇ ਦੀ ਜਿਹੜੀ ਰੈਸਿਪੀਜ਼ ਵਗੈਰਾ ਤੁਹਾਨੂੰ ਨਹੀਂ ਆਉਂਦੀਆਂ। ਵੈਸੇ ਤਾਂ ਰੈਸਿਪੀਜ਼ ਬਹੁਤ ਜ਼ਿਆਦਾ ਮੈਂ ਸ਼ੇਅਰ ਕੀਤੀਆਂ ਹੋਈਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਜੇ ਹੋਰ ਵੀ ਕੋਈ ਰੈਸਿਪੀ ਤੁਸੀਂ ਦੱਸੋਗੇ ਤਾਂ ਆਪਾਂ ਸ਼ੇਅਰ ਜ਼ਰੂਰ ਕਰਾਂਗੇ। ਅਤੇ ਇਹ ਸੀ ਅੱਜ ਦਾ ਆਪਣਾ ਵਲੋਗ, ਅਤੇ ਮਿਲਾਂਗੇ ਇੱਕ ਨਵੇਂ ਵਲੋਗ ਦੇ ਨਾਲ, ਕਿਉਂਕਿ ਅੱਗੇ ਰੂਮਸ ਵਗੈਰਾ ਵੀ ਕਲੀਨ ਕਰਨੇ ਨੇ, ਉਹਦੀ ਵੀ ਵੀਡੀਓ ਅਪਡੇਟ ਕਰਾਂਗੇ। ਅਤੇ ਫੋਨ ਵਗੈਰਾ ਦੀ ਗੈਲਰੀ ਭਰ ਚੁੱਕੀ ਹੈ ਅਤੇ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ ਐਡਿਟ ਵਗੈਰਾ ਕਰਨ ਨੂੰ ਵੀਡੀਓ ਨੂੰ, ਇਸ ਕਰਕੇ ਥੋੜ੍ਹੀਆਂ ਲੇਟ ਆ ਰਹੀਆਂ ਨੇ। ਵੈਸੇ ਤਿੰਨ ਚਾਰ ਦਿਨ ਹੋ ਚੁੱਕੇ ਨੇ ਰਸੋਈ ਸਾਫ਼ ਕੀਤੇ ਨੂੰ, ਤਿੰਨ ਚਾਰ ਦਿਨ ਨਹੀਂ, ਕਾਫੀ ਦਿਨ ਹੋ ਗਏ ਨੇ, ਚਾਰ ਪੰਜ ਦਿਨ ਹੋ ਚੁੱਕੇ ਨੇ ਰਸੋਈ ਸਾਫ਼ ਕੀਤੀ ਨੂੰ, ਅਤੇ ਵੀਡੀਓ ਐਡਿਟ ਹੋਣ ਕਰਕੇ ਅਤੇ ਥੋੜ੍ਹੀ ਜਿਹੀ ਸਟੋਰੇਜ ਘੱਟ ਹੋਣ ਕਰਕੇ ਥੋੜ੍ਹੀ ਜਿਹੀ ਲੇਟ ਆ ਰਹੀ ਹੈ ਵੀਡੀਓ। ਠੀਕ ਹੈ ਜੀ, ਐਪਰੀਸ਼ੀਏਟ ਜ਼ਰੂਰ ਕਰ ਦਿਆ ਕਰੋ ਅਤੇ ਮੋਟੀਵੇਟ ਹੋ ਜਾਂਦੇ ਹਾਂ ਇਸ ਦੇ ਨਾਲ, ਤੁਸੀਂ ਥੋੜ੍ਹੀ ਜਿਹੀ ਸ਼ਾਬਾਸ਼ ਦੇ ਦਿਓ ਕਰੋਗੇ ਤਾਂ। ਅਤੇ ਇਸ ਦੇ ਨਾਲ ਆਪਣਾ ਪਿਆਰ ਬਣਾਈ ਰੱਖਿਓ। Till then bye, thank you ਜੀ। ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ। ਅੱਗੇ ਵੀਡੀਓ ਚੱਲ ਰਹੀ ਹੈ, ਪੂਰੀ ਦੇਖ ਕੇ ਜਾਇਓ।
Under the boughs where the shadows play, the wind hums songs at the break of day. Whispering pines, secrets untold, carrying tales only the forest holds. Moonlight spills the velvet dark, etching Patterns leaving its mark. The roots stretch deep, the earth's gentle sigh, a lullaby sung to the open sky.